ਸਾਨੂੰ ਸ਼ੰਕਾ ਪੈ ਜਾਂਦੀ ਹੈ ਬਈ ਕੀ ਗੱਲ ਹੈ, ਜ਼ਿਆਦਾ ਦੱਸ ਦਿਆ ਕਰੋ, ਮੈਂ ਕੁਰ ਕੁਰ ਨਾ ਕਰਿਆ ਕਰੋ। ਹੈਂ
ਇੱਥੇ ਦਲੈਂਕੜ ਲੱਗਣੇ।
ਹੈਂ ਕੀ ਕਰਾਇਆ ਸੀ?
ਕਹੂੰ ਦੇਸ ਭਾਖਿਆ।
ਹੈਂ ਕੀ ਕਹਿੰਦੇ?
ਕਹੂੰ ਪਹਿਲਵੀਂ ਪਸਤਵੀ ਸੋਲਾਂ।
ਨਾ ਜੀ, ਕਹੂੰ ਪਾਠ ਹੈ। ਹਾਂ ਚਲੋ।
ਕਹੂੰ ਦੇਸ ਭਾਖਿਆ, ਕਹੂੰ ਦੇਵ ਬਾਨੀ, ਕਹੂੰ ਰਾਜ ਵਿਦਿਆ, ਕਹੂੰ ਰਾਜ ਧਾਨੀ, ਕਹੂੰ ਮੰਤਰ ਵਿਦਿਆ, ਕਹੂੰ ਤੰਤਰ ਸਾਰੰ, ਕਹੂੰ ਜੰਤਰ ਰੀਤੰ, ਕਹੂੰ ਸ਼ਸਤਰ ਧਾਰੰ, ਕਹੂੰ ਹੋਮ ਪੂਜਾ, ਕਹੂੰ ਦੇਵ ਅਰਚਾ, ਕਹੂੰ ਪਿੰਗਲਾ ਚਾਰਣੀ ਗੀਤ ਚਰਚਾ, ਕਹੂੰ ਬੇਨ ਵਿਦਿਆ, ਕਹੂੰ ਗਾਨ ਗੀਤੰ, ਕਹੂੰ ਮਲੇਛ ਭਾਖਿਆ, ਕਹੂੰ ਵੇਦ ਰੀਤੰ, ਕਹੂੰ ਨਿਰਤ ਵਿਦਿਆ, ਕਹੂੰ ਨਾਗ ਬਾਨੀ, ਕਹੂੰ ਗਾਰੜੂ ਗੂੜ ਕਥੈ ਕਹਾਣੀ, ਕਹੂੰ ਅਛਰਾ ਪਛਰਾ ਮਛਰਾ ਹੋ, ਕਹੂੰ ਵੀਰ ਵਿਦਿਆ ਅਭੂਤੰ ਪ੍ਰਭਾਹੋ, ਕਹੂੰ ਛੈਲ ਛਾਲਾ ਧਰੇ ਛਤਰ ਧਾਰੀ, ਕਹੂੰ ਰਾਜ ਸਾਜਨ ਧਰਾਜਾ ਅਧਿਕਾਰੀ। ਠੀਕ ਹੈ।
ਠੀਕ ਹੈ, ਠੀਕ ਹੈ।
ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦ ਅਦਵੈ ਵਿਧਾਤਾ, ਨਾ ਤਰਸਤੰ ਨਾ ਗ੍ਰਸਤੰ ਸਮਸਤੰ ਸਰੂਪੇ, ਨਮਸਤੰ ਨਮਸਤੰ ਤਵਸਤੰ ਅਭੂਤੇ, ਤਵ ਪ੍ਰਸਾਦ ਪਾਦੜੀ ਛੰਦ। ਅਵਿਅਕਤ ਤੇਜ ਅਨੁਭਵ ਪ੍ਰਕਾਸ਼, ਅਛੈ ਸਰੂਪ ਅਦਵੈ ਅਨਾਸ, ਅਨਤੁੱਟ ਤੇਜ ਅਨਖੁੱਟ ਭੰਡਾਰ, ਦਾਤਾ ਦੁਰੰਤ ਸਰਬੰ ਪ੍ਰਕਾਰ। ਅਨਭੂਤ ਤੇਜ ਅਨਛੇਜ ਗਾਤ, ਕਰਤਾ ਸਦੀਵ ਹਰਤਾ ਸਨਾਤ, ਆਸਨ ਅਡੋਲ ਅਨਭੂਤ ਕਰਮ, ਦਾਤਾ ਦਇਆਲ ਅਨਭੂਤ ਧਰਮ। ਜਿਹ ਸੱਤਰ ਮਿੱਤਰ ਨਹੀਂ ਜਨਮ ਜਾਤ, ਜਿਹ ਪੁੱਤਰ ਭਰਾਤ ਨਹੀਂ ਮਿੱਤਰ ਮਾਤ, ਜਿਹ ਕਰਮ ਭਰਮ ਨਹੀਂ ਧਰਮ ਧਿਆਨ, ਜਿਹ ਨੇਹ ਗੇਹ ਨਹੀਂ ਬਿਉਤਬਾਨ, ਜਿਹ ਜਾਤ ਪਾਤ ਨਹੀਂ ਸੱਤਰ ਮਿੱਤਰ, ਜਿਹ ਨੇਹ ਗੇਹ ਨਹੀਂ ਚਿਹਨ ਚਿੱਤਰ, ਜਿਹ ਰੰਗ ਰੂਪ ਨਹੀਂ ਰਾਗ ਰੇਖ, ਜਿਹ ਜਨਮ ਜਾਤ ਨਹੀਂ ਭਰਮ ਭੇਖ, ਜਿਹ ਕਰਮ ਭਰਮ ਨਹੀਂ ਜਾਤ ਪਾਤ, ਨਹੀਂ ਨੇਹ ਗੇਹ ਨਹੀਂ ਪਿੱਤਰ ਮਾਤ, ਜਿਹ ਨਾਮ ਥਾਮ ਨਹੀਂ ਬਰਮ ਵਰਗ ਵਿਆਦ, ਜਿਹ ਰੋਗ ਸੋਗ ਨਹੀਂ ਸੱਤਰ ਸਾਧ, ਜਿਹ ਤਰਾਸ ਵਾਸ ਨਹੀਂ ਦੇਹ ਨਾਸ, ਜਿਹ ਆਦ ਅੰਤ ਨਹੀਂ ਰੂਪ ਰਾਸ, ਜਿਹ ਰੋਗ ਸੋਗ ਨਹੀਂ ਜੋਗ ਜੁਗਤ, ਜਿਹ ਤਰਾਸ ਆਸ ਨਹੀਂ ਭੂਮ ਭੁਗਤ, ਜਿਹ ਕਾਲ ਬਿਆਲ ਕਟਿਓ ਨਾ ਅੰਗ, ਅਛੈ ਸਰੂਪ ਅਖੈ ਅਭੰਗ। ਜੇ ਨੇਤ ਨੇਤ ਉਚਰੰਤ ਵੇਦ, ਜੇ ਅਲਖ ਰੂਪ ਕਥਤ ਕਤੇਬ। ਜੇ ਅਲਖ ਰੂਪ ਆਸਨ ਅਡੋਲ, ਜੇ ਅਮਿਤ ਤੇਜ ਅਛੈ ਅਤੋਲ। ਜੇ ਧਿਆਨ ਕਾਜ ਮੁਨ ਜਨ ਅਨੰਤ, ਕਈ ਕਲਪ ਜੋਗ ਸਾਧਤ ਦੁਰੰਤ। ਤਨ ਸੀਤ ਘਾਮ ਬਰਖਾ ਸਹੰਤ, ਕਈ ਕਲਪ ਏਕ ਆਸਨ ਬਿਤੰਤ। ਕਈ ਜਤਨ ਜੋਗ ਵਿਦਿਆ ਵਿਚਾਰ।